ਹਰਿਆਣਾ ਨੂੰ ਪੰਜਾਬ ਦੇ ਧਾਰਮਿਕ ਮਸਲਿਆਂ 'ਚ ਇੰਟਰਫੇਰੈਂਸ ਨਹੀਂ ਕਰਨੀ ਚਾਹੀਦੀ, ਇਹ ਮਤਾ ਪਾ ਕੇ ਸੈਂਟਰ ਨੂੰ ਭੇਜਿਆ ਗਿਆ। ਸਾਡੇ ਨਾਲ ਵਿਰੋਧੀ ਧਿਰ ਦੇ ਨੇਤਾ ਸੁਨੀਲ ਕੁਮਾਰ ਜਾਖੜ ਨੇ, ਉਹਨਾਂ ਤੋਂ ਪੁੱਛਦੇ ਹਾਂ ਕੀ ਸਟੈਂਡ ਆ। ਸਰ, ਕਾਂਗਰਸ ਦਾ ਕੀ ਸਟੈਂਡ ਆਗਾ ਇਸ ਮਾਮਲੇ ਦੇ ਉੱਤੇ? ਕਾਂਗਰਸ ਪੱਖ 'ਚ ਆ ਜਾਂ ਵਿਰੋਧ 'ਚ ਆ ਕਾਂਗਰਸ?
ਦੇਖੋ, ਕਾਂਗਰਸ ਹਮੇਸ਼ਾ ਧਰਮ ਦੇ ਨਾਂ ਤੇ ਰਾਜਨੀਤੀ ਕਰਨ ਦੇ ਖਿਲਾਫ ਰਹੀ ਹੈ ਤੇ ਅੱਜ ਵੀ ਜਿਸ ਤਰ੍ਹਾਂ ਦੇ ਨਾਲ ਧਰਮ ਦੇ ਨਾਲ ਖਿਲਵਾੜ ਕੀਤੀ ਜਾ ਰਹੀ ਹੈ, ਲੋਕਾਂ ਦੀ ਧਾਰਮਿਕ ਭਾਵਨਾਵਾਂ ਨੂੰ ਆਪਣੇ ਰਾਜਨੀਤਿਕ ਇੰਟਰਸਟ ਅੱਗੇ ਵਧਾਉਣ ਵਾਸਤੇ ਇਸਤੇਮਾਲ ਕੀਤਾ ਜਾ ਰਿਹਾ, ਉਹਦੇ ਕਾਂਗਰਸ ਖਿਲਾਫ ਹੈ। ਤੇ ਅੱਜ ਜੋ ਫੈਸਲਾ ਕਾਂਗਰਸ ਪਾਰਟੀ ਦੇ ਸਾਡੇ ਲੋਕਾਂ ਨੇ ਪਹਿਲਾਂ ਵੀ ਤੇ ਅੱਜ ਵੀ ਜੋ ਉਹਨਾਂ ਨੇ ਕੀਤਾ ਹੈ, ਆਪਣੇ ਲੋਕਾਂ ਦੇ ਹਿੱਤਾਂ ਨੂੰ ਧਿਆਨ 'ਚ ਰੱਖ ਕੇ ਹਰਿਆਣਾ ਨੇ ਜੋ ਆਪਣਾ ਫੈਸਲਾ ਕੀਤਾ, ਉਹ ਆਪਣੀ ਥਾਂ ਹੈ। ਬਾਕੀ ਜਿੱਥੇ ਤਾਈਂ ਅੱਜ ਜੋ ਰੈਜ਼ੋਲੂਸ਼ਨ ਲੈ ਕੇ ਆਏ, ਉਹਦੇ ਵਿੱਚ ਕਹਿੰਦੇ ਵੀ ਕਿਸੇ ਸਟੇਟ ਨੂੰ ਦੂਜੇ ਸਟੇਟ ਦੇ ਧਾਰਮਿਕ ਮਾਮਲਿਆਂ 'ਚ ਦਖਲ ਦੇਣ ਦੀ ਇਜਾਜ਼ਤ ਹੈ ਨਹੀਂ। ਮੇਰਾ ਮੰਨਣਾ ਹੈ ਕਿ ਸਿੱਖ ਧਰਮ ਸਿਰਫ ਪੰਜਾਬ ਤਾਈਂ ਸੀਮਿਤ ਨਹੀਂ, ਸਿੱਖ ਧਰਮ ਨਾ ਸਿਰਫ ਹਰਿਆਣਾ ਤਾਈਂ ਸੀਮਿਤ, ਨਾ ਸਿਰਫ ਹਿੰਦੁਸਤਾਨ, ਪੂਰੇ ਵਿਸ਼ਵ 'ਚ ਇਹਦੀ ਇੱਜ਼ਤ ਤੇ ਮਾਨਤਾ ਹੈ ਤੇ ਲੋਕ ਉਸ ਧਰਮ ਨੂੰ ਬੜੇ ਆਦਰ ਤੇ ਸਤਿਕਾਰ ਦੀ ਦ੍ਰਿਸ਼ਟੀ ਨਾਲ ਦੇਖਦੇ ਆ ਤੇ ਜਿਹੜੀਆਂ ਉਹਨਾਂ ਦੀਆਂ ਟੀਚਿੰਗਸ ਹੈਗੀਆਂ, ਉਹ ਮੈਂ ਸਮਝਦਾ ਪੂਰੇ ਵਿਸ਼ਵ ਦੇ ਉੱਤੇ, ਪੂਰੀ ਮਾਨਵਤਾ ਤੇ ਉਹਨਾਂ ਦਾ ਪ੍ਰਭਾਵ ਹੈਗਾ ਤੇ ਇਹਨਾਂ ਗੱਲਾਂ ਕਰਕੇ ਆਪਾਂ ਉਹਦਾ ਪ੍ਰਭਾਵ ਨੂੰ ਘੱਟ ਕਰਨ ਦਾ ਪ੍ਰਯਾਸ ਨਾ ਕਰੀਏ।
ਬਿਜਲੀ ਦਾ ਮਾਮਲਾ ਤੁਸੀਂ ਉਠਾਇਆ ਸੀ, ਸੁਖਬੀਰ ਸਿੰਘ ਬਾਦਲ ਨੇ ਜਵਾਬ ਦਿੱਤਾ, ਕਿੰਨਾ ਕੁ ਸੈਟੀਸਫਾਈਡ? ਉਹਨਾਂ ਨੇ ਕਿਹਾ ਕਿ ਕੋਲੇ ਕਰਕੇ ਔਰ ਯੂਪੀਏ ਨੂੰ ਦੋਸ਼ੀ ਠਹਿਰਾਇਆ ਉਹਨਾਂ ਨੇ।
ਦੇਖੋ, ਉਹਨਾਂ ਨੇ ਹਮੇਸ਼ਾ ਕਿਸੇ ਨੇ ਜਿਸ ਯੂਪੀਏ ਨੂੰ, ਜਿਸ ਡਾਕਟਰ ਮਨਮੋਹਨ ਸਿੰਘ ਨੂੰ ਹਮੇਸ਼ਾ ਦੋਸ਼ੀ ਠਹਿਰਾਉਂਦੇ ਰਹੇ ਹੈ ਖੁਦ ਸੀਐਮ ਸਾਹਿਬ ਤੇ ਡਿਪਟੀ ਸੀਐਮ ਸਾਹਿਬ, ਅੱਜ ਸਿਰਫ ਜੁਮਾ ਜੁਮਾ ਦੋ ਮਹੀਨੇ ਨਹੀਂ ਹੋਏ ਜਦੋਂ ਐਨਡੀਏ ਦੀ ਸਰਕਾਰ ਬਣੀ ਹੈ, ਅੱਜ ਉਹੀ ਲੋਕ ਡਾਕਟਰ ਮਨਮੋਹਨ ਸਿੰਘ ਦੀ ਤਾਰੀਫ ਕਰ ਰਹੇ ਕਿ ਡਾਕਟਰ ਮਨਮੋਹਨ ਸਿੰਘ ਨੇ ਹਮੇਸ਼ਾ ਪੰਜਾਬ ਦੇ ਹਿੱਤਾਂ ਦਾ ਤੇ ਪੰਜਾਬੀਆਂ ਦੇ ਤੇ ਸਿੱਖ ਦਾ ਧਿਆਨ ਰੱਖਿਆ ਤੇ ਅੱਜ ਉਹਨਾਂ ਨੂੰ ਯਾਦ ਆ ਰਿਹਾ। ਮੈਂ ਉੱਥੇ ਵੀ ਕਿਹਾ ਸੀਗਾ, ਜਬ ਦਿਆ ਬੁਤੋਂ ਨੇ ਸਿਤਮ ਤਾਂ ਨਾ ਖੁਦਾ ਕੋ ਖੁਦਾ ਯਾਦ ਆਇਆ। ਅੱਜ ਉਹਨਾਂ ਨੂੰ ਡਾਕਟਰ ਮਨਮੋਹਨ ਸਿੰਘ ਯਾਦ ਆ ਰਿਹਾ ਹੈ ਤੇ ਜਦੋਂ ਡਾਕਟਰ ਮਨਮੋਹਨ ਸਿੰਘ ਨੂੰ ਮਦਦ ਦੀ ਲੋੜ ਸੀ ਨਿਊਕਲੀਅਰ ਟ੍ਰੀਟੀ ਦੇ ਪੈਕਟ ਦੇ ਤੌਰ ਤੇ, ਉਦੋਂ ਆਹੀ ਅਕਾਲੀ ਪਾਰਟੀ ਸੀ ਜਿਨ੍ਹਾਂ ਨੇ ਉਹਦਾ ਬਾਈਕਾਟ ਕੀਤਾ ਸੀਗਾ।
ਸਨ ਵਿਰੋਧੀ ਧਿਰ ਦੇ ਨੇਤਾ ਸੁਨੀਲ ਕੁਮਾਰ ਜਾਖੜ, ਜਿਨ੍ਹਾਂ ਦਾ ਕਹਿਣਾ ਕਿ ਧਾਰਮਿਕ ਮਾਮਲਿਆਂ ਦੇ ਅੰਦਰ ਇੰਟਰਫੇਰੈਂਸ ਕਰਨ ਦਾ ਮਾਮਲਾ ਨਹੀਂ, ਸਵਾਲ ਇਹ ਆ ਕਿ ਹਰ ਸਟੇਟ ਦੇ ਆਪਣੇ ਰਾਈਟ ਹੁੰਦੇ ਨੇ ਔਰ ਉਹਨਾਂ ਨੂੰ ਆਪਣੇ ਰਾਈਟ ਨੂੰ ਲੈਣ ਦਾ ਹੱਕ ਹੈ। ਯਾਦਵਿੰਦਰ ਸਿੰਘ, ABP news, Chandigarh.